ਹਾਂਜੀ, ਇਹ ਇਲਾਕਾ ਉਹੀ ਆ, ਪਿਛਲੇ ਸਾਲ ਜੋ 2023 ਦੇ ਵਿੱਚ ਇੱਥੋਂ ਬੰਨ੍ਹ ਟੁੱਟਾ ਸੀ ਤੇ ਜਿਹੜਾ ਪਿੱਛੋਂ ਬੰਨ੍ਹ ਟੁੱਟ ਕੇ ਤੇ ਇੱਧਰ ਸਾਰਾ ਪੈਲੀ ਜਿਹੜੀ ਆ ਨੂਰ ਮੁਹੰਮਦ ਝੁੱਗੀਆਂ ਦੀ, ਇਹ ਸਾਰੇ ਗਰੀਬ ਲੋਕਾਂ ਦੀ ਪੈਲੀ ਇੱਥੇ। ਤਾਂ ਸਾਡੇ ਨਾਲ ਉਹ ਸਾਰੇ ਮੌਜੂਦ ਆ ਤੇ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ ਕਿ ਇਸ ਵਾਰ ਜਿਹੜੇ ਕਿਸ ਤਰ੍ਹਾਂ ਦੇ ਹਾਲਾਤ ਆ ਤੇ ਇਹ ਕਿੰਨੀ ਕੁ ਜਿਹੜੀ ਜ਼ਮੀਨ ਆ ਜਿਹੜੀ ਪ੍ਰਭਾਵਿਤ ਹੋਈ ਆ। ਹਾਂਜੀ, ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਜੀ ਇਹ, ਜਿਹੜੇ ਬਾਰਿਸ਼ ਦੇ ਕਾਰਨ ਜਿਹੜਾ ਹੜ੍ਹ ਪ੍ਰਭਾਵਿਤ ਸਾਰਾ ਇਲਾਕਾ ਹੋ ਗਿਆ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ PTC ਵਾਲਿਆਂ ਦਾ ਧੰਨਵਾਦ ਕਰਦਾ, Pendu DoorDarshan ਦਾ ਧੰਨਵਾਦ ਕਰਦਾ ਵੀ ਸਾਡੇ ਪਿੰਡ ਝੁੱਗੀਆਂ ਨੂਰ ਮੁਹੰਮਦ ਪਹੁੰਚਣ ਦਾ। ਦੂਸਰੀ ਗੱਲ ਇਹ ਜੀ, ਸਾਡਾ ਇਸ ਤਰ੍ਹਾਂ ਹੀ 2023 ਦੇ ਵਿੱਚ ਇੰਨੇ ਨੁਕਸਾਨ ਹੋਇਆ ਸੀਗਾ ਕਿ ਉਦੋਂ ਵੀ ਸਾਨੂੰ ਕੋਈ ਚਾਰਾ ਜਾਂ ਕੋਈ ਪਸ਼ੂਆਂ ਦਾ ਜਾਂ ਕੋਈ ਸਾਨੂੰ ਐਡੀ ਸਹੂਲਤ ਨਹੀਂ ਮਿਲੀ। ਤੇ ਇਸ ਤਰ੍ਹਾਂ ਹੁਣ ਫੇਰ ਦੁਬਾਰਾ 25 ਦੇ ਵਿੱਚ ਸਾਡਾ ਉਹ ਤੋਂ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ। ਸਾਡੀਆਂ ਜੋ ਫਸਲਾਂ ਵਾ, ਸਾਰੀਆਂ ਝੋਨਾ ਜੋ ਰੁੜ੍ਹ ਚੁੱਕਾ ਹੈ। ਉਸ ਤੋਂ ਬਾਅਦ ਸਾਡੇ ਕੋਲੇ ਕੋਈ ਅਜੇ ਤੱਕ ਕੋਈ ਚਾਰੇ ਵਾਲਾ ਜਾਂ ਕੋਈ ਉਹ ਪ੍ਰਸ਼ਾਸਨ ਸਾਡੇ ਕੋਲੇ ਮਦਦ ਵਾਸਤੇ ਸਾਡੇ ਕੋਲੇ ਨਹੀਂ ਪਹੁੰਚਾ। ਸਾਡੀ ਬੇਨਤੀ ਹੈ ਝੁੱਗੀ ਨੂਰ ਮੁਹੰਮਦ ਵੱਲੋਂ ਵੀ ਸਾਡੇ ਕੋਲੇ ਜੋ ਕਿ ਸੱਜਣ ਦਾਨੀ ਜੋ ਪਹੁੰਚਣ ਦੀ ਕਿਰਪਾਲਤਾ ਕਰਨ।
ਤੇ ਸਰਕਾਰ ਪਾਸੋਂ ਕੀ ਮੰਗ ਕਰਦੇ ਹੋ ਤੁਸੀਂ? ਇਸ ਵੇਲੇ ਹਾਲਾਤ ਜਿਹੜੇ ਮਾੜੇ ਆ ਸਾਰੇ, ਘਰਾਂ ਦੇ ਵਿੱਚ ਵੀ ਜਿਹੜਾ ਕਾਫੀ ਨੁਕਸਾਨੇ ਗਏ ਘਰ ਤੇ ਡੰਗਰਾਂ ਦੇ ਜਿਹੜਾ ਪੱਠਿਆਂ ਦਾ, ਚਾਰੇ ਦਾ, ਉਹ ਵੀ ਬੜਾ ਮੁਸ਼ਕਲ ਆ।
ਪੱਠਿਆਂ ਦਾ, ਚਾਰੇ ਦਾ ਜੀ ਵੇਖੋ, ਸਾਡੀ ਤੂੜੀ ਜਿਹੜੀ ਉਹ ਰੁੜ੍ਹ ਚੁੱਕੀ ਆ, ਚਾਰਾ ਵੀ ਸਾਡਾ ਜੋ ਰੁੜ੍ਹ ਚੁੱਕਾ ਵਾ, ਝੋਨੇ ਦੀ ਫਸਲ ਜਿਹੜੀ ਉਹ ਵੀ ਉੱਤੋਂ ਦੀ ਪਾਣੀ ਜਿਹੜਾ ਨਿਕਲ ਚੁੱਕਾ ਸਾਰਾ। ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਜੋ ਚਾਰਾ ਮਿਲੇ, ਵੱਧ ਤੋਂ ਵੱਧ ਸਾਡੀ ਸਾਰ ਲਈ ਜਾਵੇ, ਜੋ ਕਿ ਪ੍ਰਸ਼ਾਸਨ ਸਾਡੇ ਨਾਲ ਆ ਤੇ ਹਰ ਇੱਕ ਦਾ ਅਸੀਂ ਧੰਨਵਾਦ ਕਰਾਂਗੇ। ਜਿਹੜਾ ਵੀ ਸਾਡੇ ਕੋਲ ਪਿੰਡ ਵਿੱਚ ਕੋਈ ਲੈ ਕੇ ਆਉਂਦਾ ਵਾ, ਉਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਾਂਗੇ।
ਇਹ ਫੌਜੀ ਸਾਹਿਬ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਸਰਦਾਰ ਲਖਵੀਰ ਸਿੰਘ ਹੈ ਜੀ, ਝੁੱਗੀਆਂ ਨੂਰ ਮੁਹੰਮਦ।
ਤੇ ਇੱਥੇ ਕਿੰਨੀ ਕੁ ਜਿਹੜੀ ਗਰੀਬਾਂ ਦੀ ਜਿਹੜੀ ਜ਼ਮੀਨ ਜਿਹੜੀ ਪ੍ਰਭਾਵਿਤ ਹੋਈ ਹੈ?
ਇੱਥੋਂ ਜੀ ਮੇਰੇ ਖਿਆਲ 50 ਕਿੱਲੇ ਜਿਹੜੇ ਆ ਝੁੱਗੀਆਂ ਨੂਰ ਮੁਹੰਮਦ ਦੇ ਉਹ ਬਰਬਾਦ ਹੋ ਚੁੱਕੇ ਆ। 23 'ਚ ਵੀ ਇਸ ਤਰ੍ਹਾਂ ਹੀ ਹੋਏ ਆ ਤੇ ਹੁਣ 25 ਦੇ ਵਿੱਚ ਵੀ ਉਹ ਤੋਂ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ।
ਤੇ ਜੇ ਗੱਲ ਕਰੀਏ ਤੇ ਮਤਲਬ ਦਰਿਆ ਤੋਂ ਲੈ ਕੇ ਤੇ ਇੱਧਰ ਨੂੰ ਤੱਕਰ ਤੇ ਹਜ਼ਾਰਾਂ ਏਕੜ ਹੀ ਜ਼ਮੀਨ ਬਣ ਜਾਂਦੀ।
ਹਜ਼ਾਰਾਂ ਏਕੜ ਤੋਂ ਜ਼ਮੀਨ ਜਿਹੜੀ ਹੋ ਚੁੱਕੀ ਆ ਤੇ ਝੁੱਗੀਆਂ ਨੂਰ ਮੁਹੰਮਦ ਦਾ ਮੰਨ ਲਓ 50 ਕਿੱਲਿਆਂ ਤੋਂ ਉੱਤੇ ਜਿਹੜਾ ਝੋਨਾ ਬਰਬਾਦ ਹੋ ਚੁੱਕਾ ਹੈ। ਪੈਲੀਆਂ 'ਚ ਸਾਲਟ ਪੈ ਗਈ ਆ। ਪਹਿਲਾਂ ਵੀ ਅਸੀਂ ਆਪ ਹੀ ਸਾਰੀਆਂ ਪੈਲੀਆਂ ਆਪਦੀਆਂ ਵਾਹਨ ਕੀਤੀਆਂ ਸੀ। ਸਾਨੂੰ ਕੁਛ ਨਹੀਂ ਕਿਸੇ ਸਰਕਾਰ ਨੇ, ਸਿਰਫ 6800 ਰੁਪਈਆ ਕੁਛ ਹੀ ਚੰਦ ਆਦਮੀਆਂ ਨੂੰ ਮਿਲਿਆ ਵਾ ਤੇ ਕਈ ਚੰਦ ਆਦਮੀ ਵਿੱਚੋਂ ਅੱਧੇ ਪਚੱਧੇ ਵੈਸੇ ਵੀ ਤੇ ਰਹਿ ਗਏ ਸੀ 23 ਦੇ ਵਿੱਚ। ਤੇ ਐਤਕੀਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਤੋਂ ਵੱਧ ਤੋਂ ਵੱਧ ਜਿਹੜੀ ਆ ਸਹੂਲਤ ਸਾਨੂੰ ਦਿੱਤੀ ਜਾਵੇ ਸਰਕਾਰ ਵੱਲੋਂ।
Thank you ਜੀ।
ਨੂਰ ਮੁਹੰਮਦ ਝੁਗੀਆਂ ਦੇ ਜਿਹੜੇ ਵਸਨੀਕ ਆ, ਜਿਨ੍ਹਾਂ ਦੀ ਪੈਲੀ ਪ੍ਰਭਾਵਿਤ ਹੋਈ ਆ ਇਹ ਹੜ੍ਹਾਂ ਦੇ ਨਾਲ, ਪਿਛਲੀ ਵਾਰੀ ਵੀ ਉਹਨਾਂ ਦੱਸਿਆ ਕਿ 2023 ਦੇ ਵਿੱਚ ਜਿਹੜਾ ਇਸੇ ਪ੍ਰਕਾਰ ਹੀ ਜਿਹੜੀਆਂ ਫਸਲਾਂ ਮਾਰੀਆਂ ਗਈਆਂ, ਪੱਠਿਆਂ ਦਾ ਚਾਰਾ ਨਹੀਂ ਰਹਿ ਗਿਆ, ਤੂੜੀ ਰੁੜ ਗਈ ਆ। ਤੇ ਇਸ ਵੇਲੇ ਉਹਨਾਂ ਮੰਗ ਕੀਤੀ ਆ ਕਿ ਸਰਕਾਰ ਜਿਹੜੀ ਸਾਡੀ ਵੱਧ ਤੋਂ ਵੱਧ ਸਹਾਇਤਾ ਕਰੇ, ਦਾਨੀ ਸੱਜਣ ਵੀ ਜੋ ਸਾਨੂੰ ਚਾਰੇ ਦੀ ਕੋਈ ਸੇਵਾ ਜਾਂ ਜਿਸ ਤਰ੍ਹਾਂ ਦੀ ਵੀ ਕੋਈ ਸੇਵਾ ਕਰ ਸਕਦਾ ਇਸ ਪਿੰਡ ਵਿੱਚ ਆ ਕੇ, ਦਾਨੀ ਸੱਜਣਾਂ ਨੂੰ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਪਹੁੰਚੋ। ਧੰਨਵਾਦ।